ਸਤਿ ਸ੍ਰੀ ਅਕਾਲ ਜੀ, ਹੈਪੀ ਦੀਵਾਲੀ। ਆਪਾਂ ਪਹਿਲਾਂ ਮਲਚਰ ਮਾਰਿਆ, ਮਲਚਰ ਮਾਰ ਕੇ ਫਿਰ ਮਾਰਿਆ ਸੀ ਇੱਥੇ ਰੂਟਾਵੇਟਰ। ਰੂਟਾਵੇਟਰ ਮਾਰ ਕੇ ਫੇਰ ਮਾਰੇ ਪਲਾਓ। ਸਾਡੇ ਕੋਲ ਸੈਂਪਲ ਪਲਾਓ ਆ ਜਿਹੜੇ ਘੇਰਿਆਂ ਵਾਲੇ ਹੁੰਦੇ ਆ। ਫੇਰ ਮਾਰਤਾ ਉੱਤੋਂ ਦੀ ਰੂਟਾਵੇਟਰ। ਇਹੋ ਜਿਹਾ ਖੇਤ ਦੀਂਦਾ ਹੁਣ। ਹੁਣ ਇਹਨੂੰ ਦੇਖਦੇ ਆਂ, ਅੱਜ ਦਾ ਦਿਨ ਛੱਡਦੇ ਆਂ ਜਾਂ ਉੱਧਰ ਮਲਚਰ ਮਾਰਨਾ ਤੇ ਰੂਟਾਵੇਟਰ ਮਾਰਨਾ। ਫਿਰ ਇਹਨੂੰ ਵਾਹਾਂਗੇ ਤਵੀਆਂ ਨਾਲ। ਤਵੀਆਂ ਨਾਲ ਵਾਹ ਕੇ ਫੇਰ ਕੋਈ ਹਲ ਹੁਲ ਮਾਰ ਕੇ ਫੇਰ ਕਿਤੇ ਰੂਟਾਵੇਟਰ ਚੱਲੂ, ਫੇਰ ਆਲੂ ਵਾਲੀ ਜ਼ਮੀਨ ਬਣ ਜੂਗੀ। ਹਵਾ ਲੱਗੂ, ਖੇਤ ਗਿੱਲੇ ਆ ਥੋੜੇ ਜੇ। ਹੋ ਤਾਂ ਪਰਾਲੀ ਤਾਂ ਨੱਪੀ ਗਈ ਸਾਰੀ। ਆਹ ਉਹਦੇ ਉਹਦੇ ਆਹ ਦੇ ਕੀ ਆਉਂਦਾ, ਆਹ ਦੇ ਕੀ ਆਉਂਦਾ, ਆਹ ਦੇ ਕੀ ਸ਼ੈ ਆ ਗਈ। ਆਹ ਦੇਖਿਓ, ਆਹ ਦੇਖਿਓ, ਆਹ ਕੀ ਆ ਗਿਆ। ਸ਼ਾਹ ਆ ਗਿਆ, ਸ਼ਾਹ ਸ਼ਾਹ ਆ ਗਿਆ। ਉਹ ਤੁਹਾਡੀ ਭਾਂ ਉਹ ਤੇ ਕਿੱਧਰੋਂ ਆਇਆ ਓਏ ਸਾਲਿਆ? ਜਿੱਦਣ ਦੇ ਖੇਤ ਖਾਲੀ ਹੋਇਆ ਤੂੰ ਬੰਨਿਆਂ ਤੇ ਗੇੜ ਦੇਣੋਂ ਨਹੀਂ ਹਟਦਾ, ਕਦੇ ਉਹ ਬੰਨੇ ਤੇ, ਕਦੇ ਉਹ ਬੰਨੇ ਤੇ। ਹੈਂ ਓਏ ਗੰਗਾਧਰ ਸ਼ਕਤੀਧਰ ਕਿੱਧਰ ਕਾ ਚੱਕ ਦੇ ਇੱਥੇ। ਚੂਹਾ ਚੂਹਾ ਚੂਹਾ, ਉਹ ਚੂਹਾ। ਨਾਲੇ ਨੂੰ ਸਮੈਲ ਆ ਜਾਵੇ ਨਾ ਗੰਦੇ ਨੂੰ। ਆਹ ਆਪਣੀ ਬਾੜੀ, ਆਂਗਣਵਾੜੀ ਕਰੋ ਚੈੱਕ। ਮਟਰ, ਪਾਲਕ, ਗੋਭੀ, ਸਲਾਦ ਪੱਤਾ, ਮੂਲੀ, ਧਨੀਆ ਤੇ ਆ ਚੀਆ ਸੀਡ ਵਿਚਾਲੇ ਵਿਚਾਲੇ ਲਾਈ ਆ, ਜਿਹੜੇ ਸਕੰਜਵੀ ਚ ਪਾ ਕੇ ਪੀਂਦੇ ਹੁੰਦੇ ਆ। ਕਿਤੇ ਆਹ ਆਪਣੇ ਕੱਦੂ ਆ, ਕੱਦੂ ਹਲੇ ਲੱਗੀ ਜਾਂਦੇ ਆ। ਉਹ ਲਸਣ ਆ, ਇੱਧਰ ਲਸਣ ਆ, ਉਹ ਪਰਾਂ ਲਸਣ ਆ, ਜਿੱਥੇ ਪਰਾਲੀ ਪਾਈ ਹੋਈ ਆ, ਮਲਚਿੰਗ ਕੀਤੀ ਹੋਈ ਆ। ਇੱਧਰ ਆ ਗਿਆ ਰੂਟਾਵੇਟਰ ਮਾਰਨਾ ਸੀ, ਬੰਦੇ ਨੂੰ ਕਿਹਾ, ਲੈ ਕੇ ਆਇਆ ਪਾ ਕੇ। ਆਹ ਆ ਗਿਆ। ਆ ਦੇ ਹੁਣ ਇਹ ਤੇ ਪਲਾਉ ਮਾਰੇ ਹੋਇਆ, ਹੁਣ ਇੱਥੇ ਰੂਟਾਵੇਟਰ ਵੱਜੂ, ਫੇਰ ਸਫਾਈ ਆਉਂਦੀ ਹੈ ਜਾ ਕੇ ਕਿਤੇ। ਬਰਸੀਮ ਬੀਜਤਾ ਸੀਗਾ ਆਪਾਂ ਥੋੜਾ ਜਿਹਾ ਬਰਸੀਮ ਸੀ, ਬਾਕੀ ਘਾਹ, ਮੱਖਣ ਘਾਹ ਕਹਿੰਦੇ ਜਿਹਨੂੰ, ਕਵੇਰੀ, ਕਵੇਰੀ ਭਾਰਤ ਵਾਲਿਆਂ ਦਾ ਮਹਿੰਗਾ ਬਹੁਤ ਸੀ ਸੀਡ ਐਤਕੀ। ਦੋ ਕਿਆਰੇ ਗੇਤੇ ਹੋ ਜਾਂਦੇ, ਫਿਰ ਆਹ ਮੱਕ ਵੱਢ ਕੇ ਇੱਧਰ ਬੀਜ ਦਾਂਗੇ।
ਕਿੱਥੇ ਹੋਈ ਸੀ ਉਹ ਕੰਮ ਵੀ ਇਹਦਾ ਆ ਵੀ ਹੈਗੀ। ਆ ਬੰਬੀ ਸੀ ਮੈਂ ਘੱਟ।
ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਪੌੜੀਆਂ ਤੇ
ਕਿੱਥੇ ਰਹੀ ਨਹੀਂ ਇੱਥੇ।
ਡੱਬਾ ਵਿੱਚ ਪਿਆ ਇਹਦੇ।
ਉਹ ਹੁਣ ਹੌਲੀ ਬੋਲੋ।
ਡੱਬੇ ਦੇ, ਉਹ ਇਹਦੇ ਵਿੱਚ ਪਿਆ ਸੀ।
ਹੈਪੀ ਤੋਂ ਇੱਧਰ ਉੱਧਰ ਹੋ ਗਿਆ ਰੈਡੀ।
ਕੌਣ ਲੈ ਗਿਆ ਕੋਈ ਡੱਬਾ?
ਰੋਕ ਜੀ, ਤਿਆਰੀ ਕਰ ਲਾ। ਚਲੋ, ਯੋ ਪਿੰਡ ਦਾ ਵਿਊ ਜੀ। ਚਲਾਓ।
ਉੱਠੇ ਤੇ ਉਹਦੇ ਉੱਠੇ। ਮੈਂ ਤਾਂ ਲਾਈ।
ਲੈ ਬੜਾ ਲਈ ਆਉਣ ਦਾ ਮੌਕੇ ਦਾ।
ਨਹੀਂ, ਵਧੀਆ ਆ।
ਨਹੀਂ, ਆਹ ਚੀਜ਼ ਵਧੀਆ ਯਾਰ।
ਯਾਰ ਮੈਂ ਤਾਂ ਹੁਣ ਆਈ ਵੀਡੀਓ ਬਣਾ ਖੁਸ਼ਿਆ ਪਰ ਪੜਿਓ। ਪਹਿਲੇ ਪਹਿਲੇ ਮੇਰੀ ਬਣਾਈ, ਫਿਰ ਉੱਪਰ ਬਣਾਈ, ਠੀਕ ਆ? ਅੱਛਾ, ਮਾੜੇ ਪਿੱਛੇ।
ਲਓ ਜੀ, ਦੀਵਾਲੀ ਗਈ ਲੰਘ, ਪਰ ਰਾਤ ਆ ਗਈਆਂ ਇੱਥੇ। ਆਹਾ ਜਿਨ੍ਹਾਂ ਨੂੰ ਮਾਤਾ ਜੀ ਕਹਿੰਦੇ ਆ, ਠੀਕ ਹੈ ਜੀ। ਐਸਾ ਨਾਸ ਕਰਕੇ ਗਈਆਂ ਆਲੂਆਂ ਦਾ। ਆਹ ਲੈ ਲਓ, ਇਹ ਲੈ ਕਿੰਨਾ ਖੌਰੂ ਪਾਇਆ ਵਾ ਦੇਖੋ, ਸਾਰੇ ਪਾਸੇ ਬੁਰਾ ਹਾਲ ਕਰ ਗਏ ਆ। ਗੋਹੇ ਗੋਹਾ ਥਾਂ ਤੇ ਗੋਹਾ। ਸਸਾ ਡਰਨੇ ਦਾ ਵੀ ਕੋਈ ਅਸਰ ਨਹੀਂ ਹੋਇਆ ਹੈਂ। ਤੇ ਆ ਗੋਭੀ ਸੀ, ਸਾਰੀਆਂ ਖਾ ਗਏ। ਆ ਲਸਣ ਬੀਜਿਆ ਸੀ ਕੱਲ ਪਰਸੋਂ, ਇਹਦਾ ਨਾਸ ਮਾਰ ਗਈਆਂ। ਆ ਸਾਰੇ ਪੱਠੇ ਖਾ ਗਏ। ਕੀ ਕਰੇ ਯਾਰ ਦੱਸ। ਲਓ ਵੀ, ਮਲਚਰ ਆਪਣਾ ਹੋ ਗਿਆ ਸੀਗਾ ਖਰਾਬ, ਤੇ ਮਲਚਰ ਕੱਢ ਕੇ ਫੇਰ ਆਪਾਂ ਪਾ ਲਿਆ ਸੁਪਰ ਸੀਡਰ। ਬਿਨਾ ਮਲਚਰ ਮਾਰੇ ਤੋਂ ਸਿੱਧੀ ਬਾਹਤੀ। ਹੁਣ ਇਹ ਤੇ ਉਲਟਾਵਾਂ ਮਾਰ ਦਾਂਗੇ। ਊਂ ਤਾਂ ਸਾਫ਼ ਬਣ ਗਈ ਜ਼ਮੀਨ ਜਮਾਂ ਹੀ। ਇਹ ਹੈਗਾ ਸੱਤ ਫੁੱਟਾ, ਲੈਂਦਾ ਤਾਂ ਹੈਗਾ ਲੋਡ ਪਰ ਮਾਰਤਾ। ਚਲੋ ਆ ਜਾਣੀ ਆ ਸਫਾਈ ਉਲਟਾਵਾਂ ਮਾਰੇ ਤੋਂ ਜਮਾਂ ਹੀ। ਇਹੋ ਜਿਹੀ ਰਹਿੰਦੀ ਆ। ਸਿੱਧੇ ਟੰਡੇ ਖੜੇ ਸੀਗੇ ਤੇ ਐਸਐਮਐਸ ਲੱਗਿਆ ਹੋਇਆ ਸੀਗਾ ਮਸ਼ੀਨ ਦਾ। ਵਧੀਆ ਸਫਾਈ ਆ। ਆ ਇਧਰ ਸਾਈਡਾਂ ਦੇ ਜਿੱਥੇ ਵੱਧ ਪਰਾਲੀ ਆ।